ਲੈ ਸੱਜਣੋ, ਪਿੰਡ ਅੜਕਵਾਸ ਤੋਂ ਨਾ ਪਸ਼ੂ ਦੋ ਲੱਗਿਆਂ ਦਿਖਾਉਣ, ਇੱਕ ਤਾਂ ਆਹ ਮੱਝ ਲੱਗਿਆਂ ਦਿਖਾਉਣ, ਘਰ ਦੀ ਮੱਝ ਆ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੇ ਲਗਭਗ ਦੁੱਧ ਪਾਉਂਦੀ ਆ। ਤੇ ਇੱਕ ਸੱਜਣੋ ਕੱਟਾ ਦਿਖਾ ਦਾਂਗੇ ਇਧਰਲੇ ਬੰਨੇ। ਇਹ ਬਾਈ ਕਹਿੰਦਾ ਆ ਗਿਆ ਦੰਦੋਂ ਖੀਰਾ, ਕੱਦ ਕਾਠ ਵੀ ਚੰਗਾ, ਲੰਬਾਈ ਵੀ ਚੰਗੀ ਆ ਤੇ ਕੁਆਲਿਟੀ ਬਹੁਤ ਟੌਪ ਦੀ ਆ ਗਈ। ਪਿੰਡ ਅੜਕਵਾਸ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਕਰਾ ਦਾਂਗੇ ਵੀਡੀਓ 'ਚ। ਆ ਜਾਓ ਬਾਈ ਉਰਲੇ ਬੰਨੇ, ਉਰਲੇ ਬੰਨੇ ਆ ਜਾਓ। ਹੋਰ ਕੀ ਹਾਲ ਹੈ ਚੜ੍ਹਦੀ ਕਲਾ?
ਬਾਈ? ਸਤਿ ਸ਼੍ਰੀ ਅਕਾਲ। ਹਾਂ, ਚੜ੍ਹਦੀ ਕਲਾ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਤਾਰਾ ਜੀ, ਪਿੰਡ ਮੇਰਾ ਅੜਕਵਾਸਾ ਜੀ, ਨੰਬਰ ਮੇਰਾ ਅਠਾਨਵੇਂ ਇੱਕ ਸੌ ਸਤਵੰਜਾ ਉੱਨੀ ਸੱਤ ਸੌ ਪੈਂਤੀ ਜੀ।
ਹਾਂਜੀ, ਅਠਾਨਵੇਂ ਇੱਕ ਸਤਵੰਜਾ ਉੱਨੀ ਸੱਤ ਸੌ ਪੈਂਤੀ।
ਹਾਂਜੀ, ਪੈਂਤੀ। ਹਾਂਜੀ।
ਤੇ ਤਾਰੇ ਜੇ ਗੱਲ ਕਰ ਲਈਏ, ਮੱਝ ਆਪਣੀ ਘਰ ਦੀ ਹੈ?
ਹਾਂਜੀ, ਘਰ ਦੀ ਹੈ ਜੀ।
ਠੀਕ ਹੈ ਗੱਲ। ਸੂਆ ਕਿਹੜਾ ਰਹੂਗੀ?
ਸੂਆ ਇਹਦਾ ਤੀਜਾ ਵੀਰ।
ਤੀਜਾ ਸੂਆ। ਆ ਸੂਆ ਰਹੂਗੀ ਤੀਜਾ।
ਹਾਂ ਵੀਰ,
ਤੇ ਲੱਭੀ ਨੇੜ ਲਾ ਕੇ ਨਾ ਉਰੇ ਉਰੇ ਲਿਆ ਕੈਮਰਾ ਇਹਦੇ, ਇੱਥੇ ਮਾਰ ਦੇ ਕੈਮਰਾ। ਆਹ ਚੀਜ਼ ਚੈੱਕ ਕਰਾ ਦੇ, ਗੱਭਣ ਆ ਕਿਤੇ ਕੋਈ ਬਾਜ਼ਾਰ ਲੱਗੀ ਸਮਝ ਲੈ। ਤੇ ਇੱਕ ਆਹ ਨਸਾਂ ਨੁਸਾਂ ਕਰਾ ਦੇ ਚੈੱਕ ਇੱਥੇ ਤੋਂ। ਬਹੁਤ ਕਮਾਲ ਦੀ ਮੱਝ ਆ। ਉਰੋਂ ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੀ, ਚੌੜੇ ਢਾਂਚੇ 'ਚ ਆ ਗਈ ਕਹਿ ਲਈਏ, ਬੱਚੇ ਦੇਣ ਵਾਲੀ ਮੱਝ ਹਨਾ।
ਪੂਰੇ ਚੌੜੇ ਚ ਆ ਗਈ ਵੀਰ। ਹਾਂ ਜੀ ਹਾਂ। ਪੂਰੇ।
ਕਿੰਨੇ ਦਿਨ ਕੱਢਦੀ ਆ ਤਾਰੇ ਬਾਈ ਇਹ?
ਇਹ ਬਾਈ ਇਹਦੇ ਕੱਲ ਨੂੰ ਦਿਨ ਪੂਰੇ ਹੋ ਜਾਣਗੇ।
ਕੱਲ ਨੂੰ ਆ ਤੋਰ ਦੇ ਖੋਲ ਕੇ ਬਾਰੇ।
ਹਾਂ ਬਾਈ, ਕੋਈ
ਤੇ ਬਾਕੀ ਨਾ ਇੱਥੇ ਤੋਂ ਨਸਾਂ ਨੁਸਾਂ ਕਰ ਸਕਦੇ ਹੋ ਲੇਵੇ ਤੇ ਚੈੱਕ। ਆਰਡਰ ਇਹ ਮੰਨ ਲਓ ਵੀ ਜਮਾ ਠੋਸ ਜੇ ਹਵਾਨੇ ਦੀ ਰਹੂ। ਤੇ ਮੈਂ ਕਹਿੰਦਾ ਤਾਰੇ ਸੁਭਾਅ ਦੀ ਇੰਨੀ ਕੁ ਠੰਡੀ ਆ ਯਾਰ ਹਨਾ, ਵੀ ਜਿੱਥੇ ਮਰਜ਼ੀ ਖੜਾ ਦੇ ਨਾ।
ਬਹੁਤ ਠੰਡੀ ਆ ਬਾਈ, ਜਮਾ ਠੰਡੀ ਹੈ। ਹਾਂ, ਜਿੱਥੇ ਮਰਜ਼ੀ ਖੜਾ ਲਓ ਬਾਈ, ਉੱਥੇ ਖੜੀ।
ਆ ਥਣ ਥੁਣ ਦਾ ਬੜਾ ਅਸਰ ਲੱਗਿਆ।
ਹਾਂ ਬਾਈ, ਜਮਾ ਐਨ ਜਮਾ ਐਨ ਬਾਈ, ਜਮਾ ਐਨ ਮੋਟੀ ਧਾਰਾ ਪੂਰੀ ਐਨ ਜੀ।
ਚਵਾਈ ਦੀ ਕਿਵੇਂ ਆ? ਕੱਢਦੀ ਆ ਕੰਡੇ? ਠੀਕ ਆ ਗੱਲ। ਕਮਾ ਲਾ ਬਈ, ਇੱਥੋਂ ਘੁਮਾ ਲਈ।
ਹਾਂ
ਜਦੋਂ ਲੱਭੀ ਮੁੜੂਗੀ ਫੇਸ ਤੇ ਮਾਰ ਕੇ ਕੈਮਰਾ, ਤੇ ਉਸ ਤੋਂ ਬਾਅਦ ਨਾ ਆਰਡਰ ਜ਼ਰੂਰ ਚੈੱਕ ਕਰਾ ਦੀ। ਥੋੜਾ ਸਿੰਘ ਸਿੰਘ ਜ਼ਰੂਰ ਮੈਂ ਕਹੂੰਗਾ ਖੁੱਲਾ ਆ ਗਿਆ, ਪਰ ਥੱਲੋਂ ਤਾਂ ਐ ਫਸੀ ਖੜਦੇ ਆ ਜਿਵੇਂ ਵੀ ਤਾਜੀ ਸੂਈ ਹੋਵੇ ਯਾਰ, ਦੋ ਦੋ ਟਾਈਮ ਚੋਈ ਨਾ ਹੋਵੇ ਹਨਾ, ਬਾਜ਼ਾਰ ਵਾਲਾ ਕੰਮ ਕਰੀ ਖੜੀ ਆ।
ਹਾਂ ਬਾਈ, ਤਾਜ਼ੀ ਸੂਈ ਹੋਵੇ ਬਾਈ। ਹਾਂ ਬਾਈ, ਐਂ ਲੱਗਦੀ ਆ ਦੇਖ ਲੈ। ਹਾਂ ਹਾਂ ਬਾਈ,
ਇਹ ਇੱਥੇ ਰੋਕ ਲਈ ਬਾਈ ਐ ਲੰਬੀ ਜਿਹੀ ਕਰਕੇ। ਘੁਮਾ ਲਾ ਘੁਮਾ ਲਾ।
ਬਾਜਨ ਬੂਜਨ ਦੀ ਬਾਈ ਸਾਰੇ ਕਾਸੇ ਗਾਰੰਟੀ ਆ ਆਪਣੀ।
ਆ ਭਾਰ ਬੋਝ ਦੀ ਗਾਰੰਟੀ ਰਹੂ। ਇੱਥੇ ਰੋਕ ਲਾ ਬਾਈ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ।
ਹਾਂ ਬਾਈ।
ਕਰਾਈ ਇੱਕ ਪੈਰ ਗਾਹਾਂ ਕਰਾਈ, ਕਰਾ ਦੇ ਕਰਾ ਦੇ। ਤੇ ਬਾਕੀ ਇੱਥੇ ਨਾ ਬਾਡੀ ਚੈੱਕ ਕਰ ਸਕਦੇ ਹੋ।
ਹਾਂ,
ਇਹ ਇੱਥੇ ਰੋਕ ਲਾ ਬਾਈ, ਇੱਕ ਹੋਰ ਕਰਾ ਦੇ, ਥੋੜਾ ਜਿਹਾ ਕਰਦੀ ਆ ਕਰਦੀ ਆ। ਰੋਕ ਲਾ ਰੋਕ ਲਾ ਰੋਕ ਲਾ, ਥੋੜੀ ਗਾਂਹ ਕਰ ਲਾ, ਇੱਥੇ ਰੋਕ ਲਾ। ਤੇ ਬਾਕੀ ਸੱਜਣੋ ਇੱਥੇ ਤੋਂ ਨਸਾਂ ਨੁਸਾਂ ਚੈੱਕ ਕਰ ਸਕਦੇ ਹੋ। ਤੇ ਬਾਕੀ ਆਰਡਰ ਕੁਆਲਿਟੀ ਬਾਹਲੀ ਕਮਾਲ ਦੀ ਰੱਖਦੀ ਆ, ਇਹ ਇੱਥੋਂ ਕਰ ਸਕਦੇ ਚੈੱਕ। ਤਾਰੇ ਦੁੱਧ ਕਿੰਨਾ ਪਾਉਂਦੀ ਆ ਬਾਈ ਪੀਕ ਲੈਵਲ?
ਦੁੱਧ ਬਾਈ ਇਹ ਅਠਾਰਾਂ ਲੀਟਰ ਪਾਉਂਦੀ ਹੈ।
ਅਠਾਰਾਂ ਲੀਟਰ ਆ।
ਹਾਂ ਬਾਈ।
ਲੈ ਚੱਲ ਥੋੜਾ ਜਿਹਾ ਕਿਰਾਂ ਹੋਰ ਘੁਮਾ ਦੇ ਇਧਰਲੇ ਬੰਨੇ। ਤੇ ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਪਾਉਂਦੀ ਆ। ਤੇ ਬਾਕੀ ਆਰਡਰ ਚੈੱਕ ਕਰ ਸਕਦੇ ਹੋ, ਇੱਕ ਬੰਨੇ ਨਸਾਂ ਨਹੀਂ ਹੈਗੀਆਂ ਝੋਟੀ ਦੇ। ਮੈਂ ਇਹ ਕਹੂੰਗਾ ਵੀ ਦੋਨੇ ਸਾਈਡਾਂ ਦੀ ਆ ਗਈਆਂ। ਇਹ ਇੱਥੋਂ ਚੈੱਕ ਕਰ ਸਕਦੇ ਹੋ, ਜਿਹੜੇ ਪਾਸੇ ਮਰਜ਼ੀ ਮਾਰਦੀ ਹੈ ਕੈਮਰਾ, ਦੋਨੇ ਪਾਸੇ ਫੁੱਲ ਨਸਾਂ ਨੇ। ਘੁਮਾ ਲਾ ਬਾਈ ਇੱਥੋਂ। ਦਿਨ ਕਿੰਨੇ ਕੱਢਦੀ ਆ ਤਾਰੇ ਇਹ?
ਬਾਈ, ਇਹਦੇ ਕੱਲ ਨੂੰ ਦਿਨ ਪੂਰੇ ਹੋ ਜਾਣਗੇ ਬਾਈ।
ਠੀਕ ਆ ਗੱਲ ਆ।
ਹਾਂ
ਕੱਲ ਨੂੰ ਬਾਈ ਕਹਿੰਦਾ ਦਿਨ ਪੂਰੇ ਨੇ, ਉੱਤੇ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਪਰ ਆਰਡਰ ਬਾਲਾ ਕਮਾਲ ਦਾ ਰੱਖਦੇ। ਚਵਾਈ ਦੀ ਕਿਵੇਂ ਰਹੂਗੀ ਬਾਈ?
ਜਬਾਈ ਜਮ ਪੋਲੀ ਧਾਰਾ ਬਾਈ, ਗਾਰੰਟੀ ਹੈ ਇਹ ਚੀਜ਼ ਦੀ ਮੇਰੀ ਜਮਾ ਵੀ ਬਾਈ, ਸੌ ਦੀ ਸੌ ਆ ਬਾਈ, ਜਮਾ ਐਨਾ।
ਛਰਲਾ ਛਿੱਟਾ ਟੈਟ ਫੈਟ ਸੌ ਦੀ ਸੌ। ਆ ਲੈ ਚੱਲ ਬਾਈ ਅੰਦਰਲੇ ਬੰਨੇ ਲੈ ਚੱਲ। ਛਰਲਾ ਛਿੱਟਾ ਹਰੇਕ ਪੱਖ ਤੋਂ ਬਾਈ ਕਹਿੰਦਾ ਗਾਰੰਟੀ ਰਹੂਗੀ। ਦੁੱਧ ਚਵਾਉਂਦੀ ਆ ਪੀਕ ਲੈਵਲ ਤੇ ਅਠਾਰਾਂ ਕੇਜੀ, ਤੇ ਇੱਕ ਦੋ ਦਿਨ ਬਾਈ ਕਹਿੰਦਾ ਕੱਢਦੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਡੀ ਵੀ ਬਾਹਲੀ ਅਸਲ ਆ ਗਈ, ਤੇ ਬਾਕੀ ਥਣ ਦਾ ਸਾਈਜ਼ ਤੇ ਇਹਦਾ ਦੱਸਿਆ ਜਾਂਦਾ ਵੀ ਬਾਹਲੀ ਕਮਾਲ ਦੀ ਆ ਗਈ ਬਾਈ। ਕਰੀਆਂ ਇਹਨੂੰ ਮਾੜੀ ਜਿਹੀ। ਕਰਦੇ ਕਰਦੇ ਇੱਧਰਲੇ ਬੰਨੇ ਕਰ ਦੇ ਥੋੜੀ ਜੀ।
ਬਾਡੀ ਤੋਂ ਲਾ ਕੇ, ਆਰਡਰ ਤੋਂ ਲਾ ਕੇ ਲੈ ਲਾ ਵੀ ਮਾਰ ਕੈਮਰਾ, ਸੌ ਦੀ ਸੌ ਰਹੂਗੀ ਹਰੇਕ ਪੱਖ ਤੋਂ। ਆ ਹਲਾਏ ਤੋਂ ਵੀ ਨਹੀਂ ਹਲਦੀ ਹੈ ਨਾ ਅਗਾਂਹਲੇ ਬੰਨੇ ਮਾਰਦੇ।
ਨਾ ਬਾਈ, ਬਾਹਲੀ ਠੰਡੀ ਹੈ ਬਾਈ, ਜਿਵੇਂ ਮਰਜ਼ੀ ਆ ਦੇਖ ਬਾਈ, ਐਂ ਜਿਵੇਂ ਮਰਜ਼ੀ ਫੜੀ ਚੱਲੋ, ਕੋਈ ਉਹ ਨਹੀਂ ਬਾਈ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂ
ਆ ਸੁਭਾਅ ਦੀ ਰੂਹ ਠੰਡੀ, ਇੱਥੋਂ ਦਿਖਾ ਲੈ ਵੀ ਜਿਹੜਾ ਸੱਜਣ ਕਾਰੀਗਰ ਆ ਉਹਨੂੰ ਪਤਾ ਲੱਗ ਜੂ ਵੀ ਦੁੱਧ ਵਾਲਾ ਪੀਸ ਹੀ ਆ ਨਾ।
ਹਾਂ ਬਾਈ,
ਤੇ ਬਾਕੀ ਉਰੋਂ ਬਾਡੀ ਬੂਡੀ ਚੈੱਕ ਕਰਾ ਦੀ ਤੇ ਇੱਥੇ ਤੋਂ ਲੱਭੀ ਇਹਦੇ ਕੱਦ ਦਾ ਆਈਡੀਆ ਕਰਾ ਦੀ। ਕਈ ਵਾਰੀ ਕੋਈ ਭਰਾ ਕਹਿੰਦਾ ਵੱਡੀ ਬੁੱਡੀ ਬਣਾਤੀ ਹੈ ਨਾ, ਉਹ ਸਿਸਟਮ ਨਹੀਂ ਹੁੰਦਾ ਆਪਣੇ ਕੋਲੇ।
ਹਾਂ, ਨਾ ਸਹੀ ਗੱਲ ਆ ਬਾਈ।
ਤੇ ਤਾਰੇ ਪੈਸੇ ਕਿੰਨੇ ਲਵਾਂਗੇ ਇਹਦੇ?
ਨਾ ਨਾ, ਉਹ ਗੱਲ ਬਾਈ ਇਹਦਾ ਇੱਕ ਪੰਤਾਲੀ ਲਵਾਂਗੇ, ਪੰਤਾਲੀ
ਇੱਕ ਲੱਖ ਤੇ ਜਮੀ ਫਿਕਸ ਜਾਂ ਤਾਰੇ ਜੇਬ 'ਚ ਕਿੰਨੇ ਪਾ ਲਾਂਗੇ ਯਾਰ?
ਬਸ ਜਮਾ ਫਿਕਸ ਇਹ ਦੱਸਿਆ ਬਾਈ।
ਜਮੀ ਮਹਾ ਜਮੀ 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 ਕਰਦੇ ਕੰਮ, ਜਮੀ ਮੁੱਲ ਵਾਲਾ ਕੰਮ ਹੈ, ਉਹੀ ਕੰਮ ਹੀ ਕਰਦੇ ਵੀ ਜਿਹੜਾ ਭਰਾ ਆਵੇ ਤੇ ਸਾਈ ਪਾ ਕੇ।
ਤੂੰ ਕਰਦੇ ਜਿਹੜਾ ਬਾਈ ਮਾਨ ਕਰਦਾ ਹੈ, ਤੂੰ ਕਰਦੇ ਬਾਈ ਮਾਨ। ਚੱਲ ਬਿਆਲੀ ਦੇ ਦਾਂਗੇ ਬਾਈ।
ਇੱਕ ਬਿਆਲੀ ਦੀ ਠੀਕ ਆ।
ਹਾਂ ਬਾਈ, ਇੱਕ ਬਿਆਲੀ ਦੇ ਦਾਂਗੇ ਆਪਾਂ, ਜਮਾ ਖੁਸ਼ ਹੋ ਕੇ ਛੋੜ ਕਰ ਦਾਂਗੇ ਜੀ, ਚੱਲ ਕੋਈ ਗੱਲ ਨਹੀਂ, ਛੋੜਨਾ ਕੋਈ ਹੋਰ ਨਹੀਂ।
ਖੁਸ਼ ਹੋ ਕੇ ਛੋਟ ਛੋਟ ਮਰਜ਼ੀ ਦੀ ਕਰਦੀ। ਠੀਕ ਆ ਗੱਲ ਆ। ਛੋਟ ਬਾਈ ਕਹਿੰਦਾ ਮਰਜ਼ੀ ਦੀ ਕਰ ਦਾਂਗੇ, ਛੋਟ ਨਾਲ ਨਾ ਸੌਦਾ ਮਹਿੰਗਾ ਹੋਵੇ ਨਾ ਨਾ ਹੋਵੇ ਸਸਤਾ।
ਹਾਂ ਜੀ, ਹਾਂ ਜੀ, ਸਹੀ ਗੱਲ।
ਤੇ ਲੱਭੀ ਇੱਥੋਂ ਮਾਰਨੀ ਕੈਮਰਾ, ਜਦੋਂ ਇੱਧਰਲੇ ਬੰਨੇ ਜਾਊਗੀ ਨਾ ਥੱਲੇ ਵਾਲੇ ਆਰਡਰ ਤੋਂ ਕਰਾ ਦੀ ਚੈੱਕ। ਤੇ ਲੇਵਾ ਤੇ ਮੰਨ ਲਓ ਵੀ ਫੜਾਕੇ ਵਾਲੀ ਰੱਖਦੇ ਆ, ਦੋਵਾਂ ਸਾਈਡਾਂ ਤੇ ਨਸਾਂ ਆ ਗਈਆਂ, ਕੱਦ ਵੀ ਚੰਗਾ ਤੇ ਬਾਕੀ ਯਾਰ ਵਜਨ ਵੀ ਚੰਗਾ। ਲੈ ਤਾਰੇ ਉਰਲੇ ਬੰਨੇ ਕਰਦੇ, ਇੱਥੋਂ ਕਰਦੇ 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 ਤੇ ਇਹ ਜ਼ਿਆਦੇ ਜ਼ਿਆਦੇ ਤੰਗ ਨਾ ਕਰ, ਬਸ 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 ਬਸ, ਜ਼ਿਆਦੇ ਪਰੇਸ਼ਾਨ ਨਾ ਕਰ।
ਖਬਰ ਚਾ ਬਸ ਲੈ ਜੀ।
ਇੱਥੋਂ ਦਿਖਾ ਦੇ ਲੱਭੀ ਤੇ ਇੱਥੋਂ ਬਾਡੀ ਬੂਡੀ ਕਰਾ ਦੇ ਚੈੱਕ, ਤਸੱਲੀ ਕਰਾ ਦੇ ਹਰੇਕ ਪੱਖ ਤੋਂ। ਇੱਕ ਲੱਖ ਤੇ ਬਿਆਲੀ ਦੀ ਬਾਈ ਕਹਿੰਦਾ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ। ਤੇ ਹੁਣ ਮਾਰਦੇ ਲੱਭੀ ਕੱਟੇ ਤੇ ਕੈਮਰਾ, ਸਿੰਗਾਂ ਤੇ ਮਾਰਦੇ ਪਹਿਲਾਂ ਤਾਂ ਫੇਸ ਕੁਆਲਿਟੀ ਕਰਾ ਦੇ ਚੈੱਕ। ਐ ਨਾ ਗਿਆ ਜਮਾਨ ਬੰਦ ਸਿੰਘ, ਜਿਵੇਂ ਕਹਿੰਦੇ ਨੇ ਹਰੀ ਹਰੀ ਉਹਦੇ ਘਾਹ ਤੇ ਕਹਿੰਦੇ ਵੀ ਜਿਵੇਂ ਬੋਲੀ ਪਾਉਂਦਾ ਕਾਲਾ ਨਾਗ ਫਿਰਦਾ ਹੁੰਦਾ ਨਾ, ਉਹ ਸਿਸਟਮ ਹੀ ਹੋਇਆ ਪਿਆ।
ਹਾਂ ਬਾਈ, ਸਹੀ ਗੱਲ ਆ ਬਾਈ, ਐਨ ਹੈ। ਹਾਂ,
ਕੱਦ ਕਾਠ ਵੀ ਸੋਹਣਾ, ਸਿੰਘ ਆ ਗਿਆ ਜਮਾ ਬੰਦੇ ਦੀ। ਤਾਰੀ ਕਿੰਨੀ ਉਮਰ ਹੋਊ ਬਾਈ?
ਇਹਦਾ ਬਾਈ ਖੀਰ ਹੈ ਜਮੀ ਸਾਰੀ, ਇਹ ਸਵਾ ਕੁ ਦੋ ਸਾਲ ਦਾ ਹੈ।
ਦੰਦੋਂ ਤੁਰ ਪੂਗਾ, ਤੋੜ ਦੋ ਖੋਲ ਕੇ ਤੇ ਚਲਾ ਦੇ ਲੱਭੀ।
ਹਾਂ ਹਾਂ ਬਾਈ,
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਸਿੰਗਾਂ ਸੁੰਗਾਂ ਤੋਂ ਲਾ ਕੇ ਬਾਡੀ ਦੀ ਬਣਤਰ ਤੋਂ ਲਾ ਕੇ ਐਨ ਅਸਲ ਆ ਗਿਆ, ਟੈਸਟੀਕਲ ਦਾ ਆ ਗਿਆ ਜਮਾ ਪੱਧਰਾ ਹਨਾ, ਪੂਰਾ ਉੱਤੋਂ ਸਟ੍ਰੇਟ ਜਮਾ, ਕੱਦ ਚੰਗਾ ਆ ਗਿਆ ਹਨਾ।
ਹਾਂ ਬਾਈ, ਜਮਾਨਾ।
ਕਿੰਨੀ ਉਮਰ ਦੱਸਿਆ ਤਾਰੇ ਬਾਈ ਦੀ?
ਹਾਂ ਬਾਈ, ਇਹਦੀ ਬਾਈ ਸਵਾ ਦੋ ਸਾਲ ਦੀ ਹੈ ਬਾਈ।
ਸਵਾ ਦੋ ਸਾਲ ਦੀ।
ਹਾਂ ਹਾਂ ਬਾਈ, ਛੱਡਿਆ ਹੋਇਆ।
ਮਈਆਂ ਤੇ ਛੱਡਿਆ ਕਦੇ? ਠੀਕ ਆ ਗੱਲ।
ਹਾਂ ਬਾਈ,
ਆ ਮੱਝਾਂ ਵੀ ਬਾਈ ਕਹਿੰਦਾ ਲਾਉਂਦਾ ਤੇ ਨੱਥ ਵੀ ਮਾਰੀ ਮਰਾਈ ਮਿਲ ਜੂ ਤੁਹਾਨੂੰ।
ਹਾਂ
ਤੇ ਸੁਭਾਅ ਦਾ ਮੈਨੂੰ ਇਹ ਵੀ ਬੜਾ ਕੂਲਾ ਲੱਗਦਾ ਹੈ।
ਜਮੀ ਨਿੱਘਾ ਬਾਈ, ਜਮੀ ਨਹੀਂ ਕੁਛ ਕਹਿੰਦਾ, ਜਿੱਥੇ ਮਰਜ਼ੀ ਖੜਾ ਦੇ ਬਾਈ, ਉੱਥੇ ਹੀ ਖੜਿਆ ਰਹਿੰਦਾ।
ਠੀਕ ਆ ਗੱਲ।
ਹਾਂ
ਆ ਸੁਭਾਅ ਦਾ ਰਹੂਗਾ ਬਿਲਕੁਲ ਠੰਡਾ ਸੀਲ ਤੇ ਆ ਗਿਆ ਜਮਾਨ ਪਿਓਰ ਮੁਰਾ ਨਸਲ ਚ ਆ ਗਿਆ ਹਨਾ, ਆ ਫੁੱਲ ਪਿਓਰਟੀ ਚ ਆ ਗਿਆ ਬਾਈ।
ਹਾਂ ਬਾਈ, ਜਮਾ ਪਿਓਰ ਰਹਿਣਾ।
ਇੱਥੇ ਰੋਕ ਲਈ ਮਾੜਾ ਜਿਹਾ ਘੁਮਾ ਕੇ, ਆ ਗਿਆ ਫੁੱਲ ਪਿਓਰਟੀ ਚ। ਸੁਭਾਅ ਦਾ ਰਹੂਗਾ ਬਿਲਕੁਲ ਠੰਡਾ ਸੀਲ, ਟੈਸਟੀਕਲ ਵਾਲੇ ਮਾਮਲੇ ਚ ਰਹੂਗਾ ਬਿਲਕੁਲ ਪੱਧਰ। ਤੇ ਇੱਥੇ ਤੋਂ ਕਰਾ ਦੀ ਚੈੱਕ ਤੇ ਘਰੀ ਫੇਸ ਉਰਲੇ ਬੰਨੇ, ਆ ਮੂੰਹ ਕਰਦੇ ਉਰਲੇ ਬੰਨੇ, ਕਰਦੇ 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 ਇਹ ਬਾਅਦ ਛੱਡ ਦੇ।
ਕਰ ਲੈ ਕਰ ਲਾ ਨਾ, ਤੇਰੀ ਵੀ ਆਊਗੀ ਫੋਟੋ।
ਇਹ ਇੱਥੋਂ ਕਰ ਸਕਦੇ ਹੋ ਸੱਜਣੋ, ਸਿੰਗ ਸੁੰਗ ਚੈੱਕ ਕਰ ਸਕਦੇ ਹੋ। ਇੱਥੇ ਤੋਂ ਫੋਟੋ ਮੁੰਡੇ ਦੀ ਜ਼ਰੂਰ ਬਣਾ ਦਾਨੇ ਆ।
ਹਾਂ ਜੀ, ਹਾਂ ਰਾ
ਤੇ ਕੁਆਲਿਟੀ ਆ ਗਈ ਪੂਰੀ ਫੁੱਲ ਕੱਟੇ 'ਚ ਇਹ ਆ ਗਿਆ ਬਾਈ ਕਹਿੰਦਾ ਦੰਦੋਂ ਖੀਰਾ, ਸਵਾ ਦੋ ਸਾਲ ਦੀ ਉਮਰ, ਕੱਦ ਵਿੱਡ ਵੀ ਚੰਗਾ ਤੇ ਬਹੁਤ ਕਮਾਲ ਦਾ ਕੱਟਾ ਆ ਗਿਆ। ਕਮਾਲਾ ਕਮਾਲਾ ਕੀਰਾ ਹੋਰ ਕਮਾਲਾ ਉਰਲੇ ਬੰਨੇ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਸੁਭਾਅ ਦਾ ਬਿਲਕੁਲ ਠੰਡਾ, ਉੱਤੋਂ ਬਿਲਕੁਲ ਸਟ੍ਰੇਟ ਰਹੂਗਾ। ਤੇ ਬਾਕੀ ਪਛਾਣ ਤੋਂ ਕਰ ਸਕਦੇ ਹੋ ਚੈੱਕ।
ਬਾ ਇੱਥੋਂ ਘੁਮਾ ਲਾ ਬਾਈ, ਘੁਮਾ ਲਾ। ਟੈਸਟੀਕਲ ਦਾ ਆ ਗਿਆ ਬਿਲਕੁਲ ਪੱਧਰ ਤੇ ਬਿਲਕੁਲ ਬਰੀਕ ਪੂੰਛ ਚ ਆ ਗਿਆ। ਤੇ ਬਾਈ ਕਹਿੰਦਾ ਖਾਸ ਗੱਲ ਇਹਦੀ ਇਹ ਆ, ਮੱਝਾਂ ਇਹ ਤੋਂ ਲਵਾ ਲਵਾ ਵੀ ਲੈਂਦੇ ਵੀ ਮੱਝੀਆਂ ਮੱਝ- ਮਈਆਂ ਵੀ ਲਾਉਂਦਾ। ਤੇ ਨੱਥ ਇਹਦੇ ਤੁਹਾਨੂੰ ਮਾਰੀ ਮਰਾਈ ਮਿਲ ਜੂ। ਤੇ ਲੰਬਾ ਆ ਗਿਆ ਫੁੱਲ, ਲੈ ਚੱਲ ਚੋਬਰਾ ਅੰਦਰਲੇ ਬੰਨੇ। ਤੇ ਟੈਸਟੀਕਲ ਇੱਥੋਂ ਤੁਹਾਨੂੰ ਚੈੱਕ ਕਰਾ ਦੂੰਗਾ, ਬਿਲਕੁਲ ਪੱਧਰ ਆ ਗਿਆ। ਤੇ ਇਹਦਾ ਤਾਰੇ ਪਤਾ ਕੁਛ ਆਪਾਂ ਨੂੰ ਵੀ ਕਿਹੜੇ ਟੀਕੇ ਦਾ?
ਇਹ ਸਰਕਾਰੀ ਦਾ ਜੀ।
ਸਰਕਾਰੀ ਦਾ?
ਹਾਂ ਜੀ।
ਠੀਕ ਆ ਗੱਲ।
ਹਾਂ ਜੀ।
ਆ ਸਰਕਾਰੀ ਸੀਮਨ ਦਾ ਆ ਗਿਆ। ਬਾਈ ਕਹਿੰਦਾ ਐਗਜ਼ੈਕਟ ਨੰਬਰ ਨਹੀਂ ਪਤਾ। ਕਿੰਨੇ ਕੁ ਦੁੱਧ ਵਾਲੀ ਮੱਝ ਦਾ ਰਹੂਗਾ ਇਹ?
ਇਹ ਬਾਈ ਵੀਹ ਲੀਟਰ ਦਾ।
ਠੀਕ ਆ, ਹਾਂ, ਵੀਹ ਕਿਲੋ ਵਾਲੀ ਮੱਝ ਦਾ। ਤੇ ਬਾਕੀ ਟੈਸਟੀਕਲ ਦਾ ਬਿਲਕੁਲ ਸਾਫ ਸੁਥਰਾ। ਇਧਰਲੇ ਬੰਨੇ ਕਰਦੀ ਬਾਈ, ਉਹੀ ਗੱਲ ਆ ਵੀ ਸੁਭਾਅ ਦਾ ਠੰਡਾ ਨਾ।
ਜਮਾ ਬਾਈ, ਹਲਦੀ ਨਹੀਂ ਕਿਸੇ ਵੈਸੇ ਵੀ, ਜਮਾ ਜਿੱਥੇ ਮਰਜ਼ੀ ਖੜਾ ਲੈ।
ਧੱਕ ਕੇ ਕਰਨਾ ਪੈਂਦਾ ਵੀ ਗਰਮ ਗੁਰਮ ਨਹੀਂ ਹੈਗਾ ਸੁਭਾਅ ਦਾ ਵੀ।
ਨਾ, ਨਾ, ਜਮੀ ਠੰਡਾ ਬਾਈ।
ਨਾ। ਤੇ ਉਰਲੇ ਬੰਨੇ ਫੇਸ ਕਰ ਦੋ ਜੀ ਇਹਦਾ, ਆ ਫੇਸ ਕਰ ਦੋ, ਕਰ ਦੋ, ਕਰ ਦੋ। ਉਰਲੇ ਬੰਨੇ ਸਿੰਗਾਂ ਸੁੰਗਾਂ ਦੀ ਬਣਾਵਟ ਚੈੱਕ ਕਰਾ ਦਾਂਗੇ, ਤਸੱਲੀ ਕਰਾ ਦਾਂਗੇ ਭਰਾਵਾਂ ਦੀ ਹਰੇਕ ਪੱਖ ਤੋਂ।
ਹਾਂ।
ਇੱਥੇ ਤੋਂ ਕਰ ਸਕਦੇ ਹੋ ਚੈੱਕ, ਐਨ ਓਰੀਜਨਲ ਸਿੰਗ ਆ ਗਿਆ। ਤੇ ਤਾਰੇ ਬਾਈ ਰੇਟ ਕੀ ਰਹੂਗਾ ਇਹਦਾ?
ਇਹਦਾ ਬਾਈ ਪਚਾਸੀ ਹਜ਼ਾਰ ਦਾ ਦੇਣਾ ਆਪਾਂ ਨੇ।
ਫਿਕਸ ਜਮੀ?
ਬਸ ਬਿਆਸੀ ਦਾ ਦੇ ਦਾਂਗੇ ਬਾਈ।
ਬਿਆਸੀ ਦਾ?
ਹਾਂ ਬਾਈ।
ਠੀਕ ਆ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਉੱਨੀ ਸੱਤ ਸੌ ਪੈਂਤੀ ਬਾਈ।
ਹਾਂਜੀ। ਅਠਾਨਵੇਂ ਇੱਕ ਸਤਵੰਜਾ ਉੱਨੀ ਸੱਤ ਸੌ ਪੈਂਤੀ ਬਾਈ ਦਾ ਨੰਬਰ ਹੈ। ਇੱਕ ਤਾਂ ਤੁਹਾਨੂੰ ਆ ਖੀਰਾ ਕੱਟਾ ਦਿਖਾਤਾ ਤੇ ਇੱਕ ਸੱਜਣੋਂ ਆ ਮੱਝ ਦਿਖਾਤੀ। ਤੇ ਬਾਈ ਕਹਿੰਦਾ ਆਪਣੇ ਘਰ ਦੀ ਮੱਝ ਆ, ਚੋਈ ਹੋਈ ਆ ਤੇ ਬਾਕੀ ਦੁੱਧ ਸੋਹਣਾ ਪਾਉਂਦੀ ਆ। ਜਿਹੜੇ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।